ਨੌਂ ਲੱਖ ਦੇ ਇਨਾਮ ਲੱਗ ਚੁੱਕੇ ਨੇ ਸ਼ਾਹ ਜੀ ਲੋਟਰੀ ਏਜੰਸੀ ਜਲਾਲਾਬਾਦ ਵਾਲਿਆਂ ਕੋਲੇ। ਇਹ ਦੋ ਪਰਿਵਾਰ ਨੇ ਜਿਨ੍ਹਾਂ ਦਾ ਨੌਂ ਲੱਖ ਦਾ ਇਨਾਮ ਲੱਗ ਚੁੱਕਿਆ, ਯਾਨੀ ਕਿ ਸਾਢੇ ਚਾਰ ਲੱਖ ਔਰ ਸਾਢੇ ਚਾਰ ਲੱਖ। ਪੂਰੀ ਗੱਲਬਾਤ ਕਰ ਲੈਨੇ ਬਾਈ ਉਹਨਾਂ ਦੇ ਨਾਲ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਬਲਵੰਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹੌਜ ਖਾਸ ਦੇ ਜੀ।
ਤੇ ਕਿੰਨਾ ਲੱਗਿਆ ਇਨਾਮ?
ਸਾਢੇ ਚਾਰ ਲੱਖ ਰੁਪਏ ਜੀ।
ਕਦੋਂ?
ਤੇ ਤੇਈ ਤਰੀਕ ਨੂੰ ਜੀ ਅੱਠ ਵਜੇ ਜੀ।
ਖੁਸ਼ ਹੋ ਕੇ ਦੱਸੋ।
ਹਾਂਜੀ, ਤੇਈ ਤਰੀਕ ਨੂੰ ਅੱਠ ਵਜੇ ਜੀ। ਅਸੀਂ ਆ ਰਿਹਾ ਸੀ, ਮੈਂ ਕੰਮ ਤੋਂ ਆ ਰਿਹਾ ਸੀ, ਵੈਲਡਿੰਗ ਦਾ ਕੰਮ ਕਰਦਾ ਜੀ।
ਅੱਛਾ।
ਤੇ ਉੱਥੋਂ ਆਇਆ ਤੇ ਇੱਥੇ ਮੈਂ ਸ਼ਾਮ ਨੂੰ ਮੇਰਾ ਮਨ ਕੀਤਾ ਵੀ ਸ਼ਾਹ ਜੀ ਅੱਗੇ ਪਹਿਲੋਂ ਮੈਂ ਲਾਟਰੀ ਪਾਉਣਾ ਜੀ, ਤੇ ਮੈਨੂੰ ਪਹਿਲੋਂ ਹੀ ਇਨਾਮ ਲੱਗੇ ਆ ਜੀ, ਛੋਟੇ ਲੱਗੇ ਆ ਜੀ।
ਅੱਛਾ।
ਤੇ ਹੁਣ ਅੱਜ ਸਾਢੇ ਚਾਰ ਲੱਖ ਦਾ ਇਨਾਮ ਲੱਗਿਆ ਜੀ, ਵੱਡਾ ਜੀ।
ਹੂੰ ਅੱਜ ਬੱਚਾ ਅੱਛਾ, ਅੱਜ ਬੱਚਿਆਂ ਨਾਲ ਬੇ- ਬੇਟੀਆਂ ਤੁਹਾਡੀਆਂ ਤਿੰਨ ਨੇ?
ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ। ਹਾਂਜੀ ਹਾਂਜੀ, ਤਿੰਨ ਆ ਜੀ।
ਅੱਛਾ, ਬੇਟੀਆਂ ਦੇ ਪਰਿਵਾਰ ਨਾਲ ਨਾਲ ਲੈ ਕੇ ਆਏ ਹੋ ਅੱਜ?
ਹਾਂਜੀ ਹਾਂਜੀ, ਨਾਲ ਲੈ ਕੇ ਆਏ ਸਰ।
ਅੱਜ ਪੈਸੇ ਮਿਲਨੇ ਆ?
ਹਾਂਜੀ ਹਾਂਜੀ।
ਗੁੱਡ। ਪਹਿਲਾਂ ਛੋਟੇ ਨਾਮ ਨਿਕਲਦੇ ਰਹੇ ਆ?
ਹਾਂਜੀ ਹਾਂਜੀ।
ਅੱਛਾ, ਲੱਗਦਾ ਸੀ ਕਦੇ ਵੀ ਲੱਖਾਂ ਦਾ ਵੀ ਨਿਕਲ ਆਊ?
ਲੈ, ਮੈਂ ਮਿਹਨਤ ਰੱਖੀ ਸੀਗੀ ਵੀ ਲੱਗੂਗਾ, ਵੀ ਮਿਹਨਤ ਬਹੁਤ ਜ਼ਰੂਰੀ ਸੀ ਵੀ ਪਾਈਏ ਲਾਟਰੀ।
ਹਾਂ
ਮੈਂ ਪਾਉਂਦਾ ਹੀ ਰਹਿੰਦਾ ਸੀ। ਜਦੋਂ ਲੰਘਦਾ ਸੀ ਇੱਥੋਂ ਬਾਜ਼ਾਰੋਂ ਤੇ ਪਾ ਕੇ ਹੀ ਜਾਂਦਾ ਸੀਗਾ ਜੀ।
ਹਾਂ। ਅੱਛਾ, ਕਿ ਕਈ ਵਾਰ ਕਹਿੰਦੇ ਹੁੰਦੇ ਵੀ ਅਹ, ਧੀਆਂ ਦੇ ਨਾਂ ਤੇ ਲਾਟਰੀ ਪਾ ਦਈਏ ਆਪਾਂ, ਹਨਾ, ਕਈ ਵਾਰ ਕਿਸਮਤ ਚਮਕ ਜਾਂਦੀ।
ਹਾਂਜੀ ਹਾਂਜੀ। ਹਾਂਜੀ,
ਫਿਰ ਕੀ ਸੋਚ ਕੇ ਪਾਉਂਦੇ ਹੁੰਦੇ ਸੀ ਦਿਮਾਗ 'ਚ ਵੀ ਬੇਟੀ ਦੇ ਨਾਂ ਦੀ ਪਾਉਣੀ ਆ, ਛੋਟੀ ਵੱਡੀ ਬੇਟੀ ਦੇ ਨਾਂ ਦੀ?
ਇਹ ਸੋਚਦਾ ਸੀ ਵੀ ਇਹਨਾਂ ਦੇ ਕੋਈ ਪੜ੍ਹਾਈ ਦਾ ਵੀ ਲਾਈਫ ਵਧ ਜੂਗੀ ਤੇ ਕੋਈ ਇਹਨਾਂ ਨੂੰ ਕੋਈ ਪੈਸੇ ਦੀ ਕੋਈ ਵੀ ਕ- ਵੀ ਕੋਈ ਨੌਕਰੀ ਤੇ ਲਾਵਾਂਗੇ ਤੇ ਸਾਨੂੰ ਵੀ ਮਿਹਨਤ ਬਣ ਜੇਗੀ ਕੋਈ।
ਅੱਛਾ, ਹੁਣ ਇਹ ਪੈਸਾ ਜਿਹੜਾ ਮਿਲਣਾ ਹੈ ਤੁਹਾਨੂੰ ਸਾਢੇ ਚਾਰ ਲੱਖ ਦੇ ਆਸ-ਪਾਸ, ਇਹ ਫਿਰ ਕੀ ਕਰੋਗੇ ਹੁਣ ਇਹ ਪੈਸੇ ਦਾ?
ਹਾਂਜੀ ਹਾਂਜੀ। ਇਹ ਇਹਨਾਂ ਦੇ ਨਾਮ ਲਾਵਾਂਗੇ ਜੀ, ਇਹਨਾਂ ਖਾਤੇ ਜਮ੍ਹਾਂ ਕਰਾਵਾਂਗੇ ਜੀ, ਤੇ ਬਾਕੀ ਕੋਈ ਪੜ੍ਹਾਈ ਤੇ ਲਾਵਾਂਗੇ, ਇਹਨੇ ਖਰਚ ਕਰਾਂਗੇ ਜੀ।
ਅੱਛਾ, ਖਾਤੇ ਜਮ੍ਹਾਂ ਕਰਾ ਦਿਓਗੇ? ਅੱਛਾ। ਹੂੰ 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 ਹੂੰ।
ਹਾਂਜੀ।
ਬੇਟਾ, ਕੀ ਨਾਮ ਤੁਹਾਡਾ?
ਰਮਨਦੀਪ ਕੌਰ।
ਕਿੰਨੇ ਪੈਸੇ ਅੱਜ ਨਿਕਲੇ ਆ?
ਸਾਢੇ ਚਾਰ।
ਹੈ ਹੈ ਪਤਾ ਪਤਾ ਕਿੰਨੇ ਹੁੰਦੇ ਆ?
ਸਾਢੇ ਚਾਰ ਲੱਖ।
ਨਹੀਂ ਪਤਾ ਕਿੰਨੇ ਹੁੰਦੇ? ਬਹੁਤ ਹੁੰਦੇ ਆ ਪੁੱਤ। ਤੁਹਾਡੀ ਪੜ੍ਹਾਈ ਤੇ ਕਹਿੰਦੇ ਤੁਹਾਡੇ ਡੈਡੀ ਲਾਉਣਗੇ। ਹੂੰ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਅਨੀਤ ਕੌਰ।
ਨੀਤ ਕੌਰ। ਪਤਾ ਅੱਜ ਸਾਢੇ ਚਾਰ ਲੱਖ ਲੱਗਿਆ ਤੁਹਾਡਾ, ਨਿਕਲਿਆ ਹੈ?
ਹਾਂਜੀ। ਹਾਂ ਹਾਂ।
ਖੁਸ਼ ਹੈ? ਖੁਸ਼ ਹੈ ਬੇਟਾ?
ਹਾਂਜੀ।
ਹੂੰ। ਪਾਪਾ ਕਹਿੰਦੇ ਪੜ੍ਹਾਈ ਤੇ ਪੈਸੇ ਲਾਉਣੇ।
ਹਾਂਜੀ, ਲਾਣੇ ਆ।
ਤੁਸੀਂ ਕਿਹੜੀ ਕਲਾਸ ਚ ਪੜ੍ਹਦੇ ਹੋ?
ਅੱਠਵੀਂ।
ਅੱਛਾ, ਬਿਲਕੁਲ ਖੁਸ਼ੀ ਹੈ ਜੀ, ਪਰਿਵਾਰ 'ਚ ਨਾਮ ਨਿਕਲਿਆ।
ਹਾਂਜੀ ਹਾਂਜੀ, ਬਹੁਤ ਖੁਸ਼ੀ ਸਾਨੂੰ ਤਾਂ, ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ।
ਹੂੰ।
ਸੁਣਿਆ ਤਾਂ ਸਾਨੂੰ ਤਾਂ ਪੈਰ ਹੀ ਕਿਵੇਂ ਕਹਿੰਦੇ ਧਰਤੀ ਤੇ ਲੱਗਿਆ ਸਾਡਾ ਤਾਂ।
ਅੱਛਾ, ਹਾਂ, ਹੁੰਦਾ ਹੀ ਹੈ ਜੀ, ਚਾਅ ਤਾਂ ਹੁੰਦਾ ਹੀ ਹੈ।
ਹਾਂਜੀ ਹਾਂਜੀ।
ਹਾਂ, ਨਾਲੇ ਬੇਟੀਆਂ ਤੇ ਬਾਈ ਕੇ ਜ- ਜਿਵੇਂ ਕੰਮ ਵੈਲਡਿੰਗ ਦਾ ਕਰਦੇ, ਕਮਾਈ ਤਾਂ ਕਿੰਨੀ ਕੁ ਹੁੰਦੀ ਆ?
ਹਾਂਜੀ ਹਾਂਜੀ, ਕਮਾਈ ਤਾਂ ਹੁੰਦੀ ਹੈ ਪਰ ਉਹ ਘਰ ਦਾ ਗੁਜ਼ਾਰਾ ਹੀ ਚੱਲਦਾ।
ਹੂੰ। ਚਲੋ ਬੇਟੀਆਂ ਨੂੰ ਹੁਣ ਬੇਟੀਆਂ ਤੇ ਪੈਸਾ ਲਾਇਓ, ਬੇਟੀਆਂ ਨੂੰ ਪੜ੍ਹਾ ਲਿਖਾ ਕੇ ਵਧੀਆ।
ਹਾਂਜੀ ਹਾਂਜੀ, ਬਸ ਇਹਨਾਂ ਤੇ ਲਾਉਣਾ ਹੈ ਬੱਚਿਆਂ ਦੀ ਪੜ੍ਹਾਈ ਵਾਸਤੇ, ਕਿਉਂ ਵੀ ਸਾਨੂੰ ਜ਼ਰੂਰਤ ਸੀ ਪੈਸੇ ਦੀ ਬਹੁਤ ਵੀ, ਤਾਂ ਕਰਕੇ ਕੀ ਤਾਂ ਪ੍ਰਮਾਤਮਾ ਨੇ ਸਾਡੀ ਸੁਣ ਲਈ।
ਅੱਛਾ। ਹਾਂ, ਰੱਬ ਨੇ ਸੁਣ ਲਈ।
ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ, ਵਾਕਈ ਰੱਬ ਨੇ ਸੁਣੀ ਆ।
ਤੇ।
ਇਹ ਦੂਜਾ ਪਰਿਵਾਰ ਆ, ਸਾਢੇ ਚਾਰ ਲੱਖ ਤੁਹਾਡਾ ਵੀ ਨਿਕਲ ਆਇਆ।
ਹਾਂਜੀ, ਸਾਢੇ ਚਾਰ ਲੱਖ।
ਤੁਹਾਡਾ ਕੀ ਨਾਮ ਆ?
ਗੁਰਦਿਆਲ ਸਿੰਘ।
ਪਿੰਡ ਤੁਹਾਡਾ?
ਫੱਤੂ ਵਾਲਾ ਜੀ।
ਇਹ ਇੱਥੇ ਜਲਾਲਾਬਾਦ ਦੇ ਕੋਲ ਹੀ ਆ?
ਹਾਂਜੀ ਹਾਂਜੀ।
ਅੱਛਾ, ਤੁਸੀਂ ਵੀ ਪਹਿਲੀ ਵਾਰ ਪਾਈ ਜਾਂ ਪਹਿਲਾਂ?
ਮੈਂ ਅੱਗੇ ਕਦੇ ਆਣਾ ਸ਼ਹਿਰੋਂ ਪਾ ਜਾਈਗਾ, ਜਦੋਂ ਆਣਾ ਪਾ ਜਾਈਦਾ।
ਅੱਛਾ, ਪਹਿਲੀ ਵਾਰ ਨਿਕਲੀ ਆ।
ਮੈਂ ਅੱਗੇ ਇੱਕ ਦਿਨ ਨਿਕਲੀ, ਦਸ ਦਿਨ ਬਾਅਦ, ਅੱਠ ਕੁ ਦਿਨ ਬਾਅਦ ਨਿਕਲਿਆ, ਸ- ਸਵਾ ਦੋ ਲੱਖ ਨਿਕਲਿਆ।
ਉਹ ਕਿੰਨੀ ਸੀ? ਅੱਛਾ, ਪਹਿਲਾਂ ਵੀ ਸਵਾ ਦੋ ਲੱਖ ਨਿਕਲਿਆ, ਅੱਜ ਫਿਰ ਸਾਢੇ ਚਾਰ ਲੱਖ।
ਹਾਂਜੀ, ਨਿਕਲਿਆ ਜੀ। ਹਾਂਜੀ, ਸਾਢੇ ਚਾਰ ਲੱਖ।
ਕਮਾਲ ਦੀ ਗੱਲ ਆ, ਤੁਹਾਡੀ ਕਿਸਮਤ ਵਾਰ-ਵਾਰ ਚਮਕ ਰਹੀ ਹੈ।
ਹਾਂਜੀ, ਪਰਮਾਤਮਾ ਨੇ ਜੋ ਵੀ ਮਾਲਕ ਨੂੰ ਚੰਗਾ ਰੱਖੇ।
ਕੀ ਕਰ ਰਹੇ ਹੋ ਪੈਸੇ ਦਾ ਇੰਨੇ ਦਾ?
ਹਾਂਜੀ, ਬੱਚਿਆਂ ਨੇ ਵਿਆਹ ਕਰਨੇ, ਦੋ ਬੱਚੇ ਨੇ।
ਕੀ ਕਰ ਰਹੇ ਹੋ ਇੰਨੇ ਪੈਸੇ ਦਾ? ਅੱਛਾ, ਵਿਆਹ ਵਿਆਹ ਕਰਨ ਵਾਲੇ ਆ।
ਹਾਂ, ਗੁੱਡੀ ਹੈਗੀ ਹੈ।
ਹੂੰ, ਖੁਸ਼ੀ ਹੈ ਜੀ?
ਹਾਂਜੀ।
ਖੁਸ਼ੀ ਜੀ, ਧੰਨਵਾਦ।
ਹੂੰ, ਲੋੜ ਸੀ ਪੈਸਿਆਂ ਦੀ?
ਹਾਂਜੀ, ਸ਼ਾਦੀਆਂ ਕਰਨੀਆਂ ਸੀ ਬੱਚਿਆਂ ਦੀਆਂ ਤੇ ਡੈਕ ਢੋਲੇ ਖਾਂਦੇ ਸੀ ਵੀ ਕਿਵੇਂ ਕਰਾਂ।
ਅੱਛਾ,
ਹਾਂ ਹਾਂ, ਸੁਣ ਲਈ ਰੱਬ ਨੇ।
ਸੁਣ ਲਈ ਰੱਬ ਨੇ? ਜਦੋਂ ਸੁਣਿਆ ਵੀ ਨਿਕਲ ਆਇਆ ਤੇ ਖੁਸ਼ੀ ਫਿਰ ਨੀਂਦ ਆਈ ਰਾਤ ਕਿ ਨਹੀਂ?
ਖੁਸ਼ੀ ਵਾਧੂ ਸਾਨੂੰ, ਵਾਧੂ ਖੁਸ਼ੀ।
ਕਈ ਵਾਰ ਨਾ ਨੀਂਦ ਉੱਡ ਜਾਂਦੀ ਵੀ ਇੰਨੇ ਪੈਸੇ ਹੈ।
ਅੱਠ ਦਿਨ ਪਹਿਲਾਂ ਵੀ ਆਇਆ ਸੀ ਨਾਮ ਸਾਡਾ ਤੇ ਸਵਾ ਦੋ ਲੱਖ ਤੇ ਹੁਣ ਸਾਢੇ ਚਾਰ ਲੱਖ।
ਹਾਂ, ਮਤਲਬ ਅਜੇ ਸਵਾ ਦੋ ਲੱਖ ਵਾਲੀਆਂ ਨੀਂਦਾਂ ਉੱਡੀਆਂ ਹੋਈਆਂ ਸੀ ਤੇ ਸਾਢੇ ਚਾਰ ਲੱਖ ਫਿਰ ਆ ਗਿਆ ਹੈਂ।
ਹਾਂਜੀ ਹਾਂਜੀ।
ਪੂਰੀ ਖੁਸ਼ੀ ਹੈ।
ਹਾਂ, ਪੂਰੀ ਖੁਸ਼ੀ।
ਤੇ ਬਿਲਕੁਲ ਇਹ ਅ, ਸ਼ਾਹ ਜੀ ਹੁਣੀ ਨੇ ਅ, ਜਲਾਲਾਬਾਦ ਵਾਲੇ, ਇਹ ਦੋਨੋਂ ਭਰਾ ਖੜੇ ਨੇ ਔਰ ਇਹਨਾਂ ਦੇ ਕੋਲੇ ਹੀ ਇਹਨਾਂ ਨੇ ਟਿਕਟਾਂ ਖਰੀਦੀਆਂ ਸੀ, ਜੋ ਕਿ ਛੇ ਰੁਪਏ ਦੀ ਟਿਕਟ ਹੁੰਦੀ ਆ, ਜਿਸ ਦੇ ਵਿੱਚ ਦੋ ਪਰਿਵਾਰ ਜਿਹੜੇ ਨੇ ਲੱਖਪਤੀ ਬਣੇ ਨੇ। ਟੋਟਲ ਨੌਂ ਲੱਖ ਰੁਪਇਆ ਨਿਕਲਿਆ। ਮੁਕੇਸ਼ ਜੀ, ਮੁਬਾਰਕਾਂ ਤੁਹਾਨੂੰ ਵੀ।
ਬਹੁਤ ਵਧਾਈਆਂ ਤੁਹਾਨੂੰ ਵੀ ਜੀ। ਅਹ ਮੇਰੇ ਬਾਬੂ ਜੀ ਕਹਿੰਦੇ ਸੀਗੇ, ਫਲ ਨੀਵਿਆਂ ਰੁੱਖਾਂ ਨੂੰ ਲੱਗਣੇ ਤੇ ਨੀਵਾਂ ਹੋ ਕੇ ਚੱਲ ਬੰਦਿਆ। ਤੇ ਕਿਰਪਾ ਸਤਿਗੁਰੂ ਦਰਬਾਰ ਦੀ, ਸੱਚੀਆਂ ਸਰਕਾਰਾਂ ਦੀ, ਤੇ ਬੱਲੇ ਬੱਲੇ ਰੋਜ਼ ਹੁੰਦੀ ਹੈ।
ਹੂੰ ਹੂੰ
ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਮੇਰਾ ਸਤਿਗੁਰੂ ਮੇਰੇ ਨਾਲ ਤੇ ਰੋਜ਼ ਦੀਵਾਲੀ।
ਰੱਬ ਨੇ ਅ, ਸੁਣੀ। ਉਹਨਾਂ ਦੋਵਾਂ ਪਰਿਵਾਰਾਂ ਨੂੰ ਬੜੀ ਲੋੜ ਸੀ ਹਨਾ, ਇਹਨਾਂ ਨੇ ਬੱਚਿਆਂ ਨੂੰ ਪੜਾਉਣਾ ਸੀ, ਉਹਨਾਂ ਨੇ ਬੱਚਿਆਂ ਦੀ ਵਿਆਹ ਕਰਨੇ ਸੀ।
ਬਿਲਕੁਲ ਜੀ, ਸਾਨੂੰ ਬਹੁਤ ਖੁਸ਼ੀ ਹੈ ਜਦੋਂ ਐਦਾਂ ਹੀ ਪਰਿਵਾਰ ਦਾ ਨਾਮ ਨਿਕਲਦਾ, ਸਾਡੀ ਵੀ ਰੂਹ ਖੁਸ਼ ਹੁੰਦੀ ਹੈ ਜਾਂ ਗਰੀਬ ਪਰਿਵਾਰ ਦੀ ਕਿਸਮਤ ਚਮਕੀ ਹੈ।
ਹਾਂ ਬਿਲਕੁਲ, ਗਰੀਬ ਪਰਿਵਾਰ ਦਾ ਨਿਕਲਣਾ ਚਾਹੀਦਾ।
ਤੇ ਅਸੀਂ ਵੀ ਕਹਿੰਦੇ ਹਾਂ, ਸੋਹਣੇ ਸੋਹਣੇ ਸੁੰਦਰ ਬਾਬਾ ਜੀ ਲੱਗੀਆਂ ਰਹਿਣ ਬਹਾਰਾਂ, ਤੇ ਬਹਾਰਾਂ ਲੱਗੀਆਂ ਰਹਿਣ ਤੇ ਗਰੀਬ ਪਰਿਵਾਰ ਦੀ ਕਿਸਮਤ ਚਮਕਦੀ ਸਾਡੀ ਦੁਕਾਨ ਤੋਂ ਹਮੇਸ਼ਾ ਹੀ।
ਅੱਛਾ, ਇਹ ਥੋੜੀ ਜਾਣਕਾਰੀ ਦੇ ਦਿਓ, ਟਿਕਟ ਨੰਬਰ ਕੀ ਨੇ ਜਾਂ ਇਹ ਕਿਹੜੀ ਲੋਟਰੀ ਸੀ, ਇਹਦੇ ਬਾਰੇ ਜ਼ਰੂਰ ਦੱਸ ਦਿਓ, ਕਿਉਂਕਿ ਦਰਸ਼ਕ ਜਿਹੜੇ ਨੇ ਉਹ ਸੋਚਦੇ ਨੇ।
ਆਹ ਟਿਕਟ ਸੀ ਜੀ, ਆਹ ਟਿਕਟ ਨੰਬਰ ਸੀ ਇਹਦਾ।
ਜੀ।
ਤੇਈ ਤਰੀਕ ਨੂੰ ਰਾਤੀ ਅੱਠ ਵਜੇ ਮੰਗਲਵਾਰ ਮੰਗਲਵਾਰ ਡਰਾ ਨਿਕਲਿਆ।
ਹੂੰ ਹੂੰ ਅੱਛਾ।
ਬੇਟਾ ਇੱਕ ਮਿੰਟ ਦੇਣਾ। ਮੰਗਲਵਾਰ ਰਾਤੀ ਨਿਕਲਿਆ, ਟਿਕਟ ਨੰਬਰ ਸੀ ਇਹਦਾ ਇਕੱਤੀ ਤਿੰਨ ਸੌ ਉਨਤਾਲੀ।
ਹੂੰ
ਟਿਕਟ ਸਿਰਫ ਛੇ ਰੁਪਏ ਦੀ ਹੁੰਦੀ ਹੈ। ਇਹਨਾਂ ਨੇ ਸੌ ਟਿਕਟਾਂ ਆਪਣੇ ਹੁੰਦੀਆਂ ਨੇ ਤੇ ਪੰਜਾਹ ਇਹਨਾਂ ਨੇ ਵੀਰ ਨੇ ਲਈਆਂ ਨੇ, ਪੰਜਾਹ ਇਹਨਾਂ ਨੇ ਲਈਆਂ ਨੇ।
ਹੂੰ
ਸਾਢੇ ਚਾਰ ਲੱਖ ਇਹਨਾਂ ਦੇ ਵੀਰ ਦਾ, ਸਾਢੇ ਚਾਰ ਲੱਖ ਗੁਰਦਿਆਲ ਜੀ ਦਾ, ਦੋਵਾਂ ਦਾ ਸਾਢੇ ਸਾਢੇ ਚਾਰ ਤੇ ਬਣ ਗਏ।
ਤੇ ਜੇ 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 ਇੱਕ ਜਣਾ ਇੱਕ ਜਣਾ ਹੀ ਪੰਜਾਹ ਪੰਜਾਹ ਖਰੀਦ ਲੈਂਦਾ, ਮਤਲਬ ਫਿਰ ਸੌ ਨੌ ਲੱਖ ਇੱਕ ਦਾ ਹੋ ਜਾਣਾ ਸੀ।
ਜੇ ਇਕੱਲੇ ਪਹਿਲਾਂ ਭਾਜੀ ਫੱਤੂ ਵਾਲੇ ਗੁਰਦਿਆਲ ਜੀ ਆਏ ਨੇ ਦੁਪਹਿਰੇ, ਇਹਨਾਂ ਨੂੰ ਕਿਹਾ ਸੀ, ਇਹਨਾਂ ਦਾ ਇੱਕ ਦਿਨ ਪਹਿਲਾਂ ਨੌ ਲੱਖ ਵੀ ਰਿਹਾ ਸੀਗਾ, ਸਿਰਫ ਇੱਕ ਦਿਨ ਪਹਿਲੇ ਰਿਹਾ ਸੋਮਵਾਰ ਨੂੰ, ਤੇ ਅਗਲੇ ਦਿਨ ਉਨਤਾਲੀ ਨੰਬਰ ਹੀ ਲਿਆ ਇਹਨਾਂ ਨੇ, ਲਾਸਟ ਤੇ ਉਨਤਾਲੀ ਸੀ ਇਹਨਾਂ ਨੇ, ਇਹਨਾਂ ਦਾ ਸਾਢੇ ਚਾਰ ਲੱਖ ਲੱਗ ਗਿਆ।
ਅੱਛਾ,
ਉਹਨੂੰ ਕਿਹਾ ਸੌ ਪਾ ਲਓ, ਇਹਨਾਂ ਨੇ ਪੰਜਾਹ ਹੀ ਪਾਈਆਂ। ਤੇ ਉਸ ਤੋਂ ਬਾਅਦ ਕਿਸਮਤ ਇਹਨਾਂ ਦੀ ਸੀ ਨਾ, ਆ ਮੇਰੇ ਵੀਰ ਦੀ ਹੋਜ ਖਾਸ ਬਣ ਗਿਆ ਖਾਸ, ਕਿਸਮਤ ਇਹਦੀ ਸੀ ਹੌਜ਼ ਖਾਸ ਵਾਲੇ ਦੀ, ਤੇ ਇਹਦਾ ਸਾਢੇ ਚਾਰ ਲੱਖ ਆਣਾ ਸੀ, ਪੂਰੀ ਕਾਪੀ ਕਿਵੇਂ ਲੈ ਜਾਂਦਾ? ਮੁਕੱਦਰ ਇਹਦੇ ਵੀ ਚੱਲਣੇ ਸੀ ਨਾਲ।
ਬਿਲਕੁਲ ਬਿਲਕੁਲ। ਅੱਜ ਫਿਰ ਦੇ ਰਹੇ ਹੋ ਪੇਮੈਂਟ ਇਹਨਾਂ ਨੂੰ?
ਮੈਂ ਨਾ ਬਿਲਕੁਲ ਜੀ, ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੂੰ ਪੈਸੇ ਦੇਵਾਂਗੇ ਅੱਜ। ਤੇ ਅਸੀਂ ਕਹਿੰਦੇ ਅੱਗੇ ਵੀ ਬਹੁਤ ਸਾਰੇ ਨਾਮ ਸ਼ਾਹ ਜੀ ਲੋਟ ਦੇ ਨਾਂ ਨੌ ਲੱਖ ਵਾਲੇ ਬੋਲਦੇ ਨੇ। ਸੈਦੋ ਕੀ ਚੱਕ ਨੌ ਲੱਖ ਨਿਕਲਿਆ, ਫੱਤੂ ਵਾਲੇ ਨੌ ਲੱਖ ਦੇ ਬਹੁਤ ਸਾਰੇ ਨਾਮ ਸ਼ਾਹ ਜੀ ਲੋਟਰੀ ਦੇ ਨਾਮ।
ਅੱਛਾ, ਅ, ਦੀਵਾਲੀ ਆ ਰਹੀ ਆ, ਦੁਸਹਿਰਾ ਆ ਰਿਹਾ, ਕੋਈ ਚੱਲ ਰਹੇ ਨੇ ਬੰਪਰ ਨਵੇਂ?
ਬਿਲਕੁਲ ਜੀ, ਬਹੁਤ ਬੰਪਰ ਚੱਲ ਰਹੇ ਨੇ। ਇੱਕ ਟਿਕਟ ਦੋ ਸੌ ਰੁਪਏ ਦੀ, ਇਹਦਾ ਸ਼ਨੀਵਾਰ ਡਰਾ ਚਾਰ ਦਸ ਨੂੰ, ਸਾਲ ਦੇ ਬੰਦੇ ਨੇ ਬਾਰਾਂ ਕਰੋੜਪਤੀ ਤੇ ਸ਼ਨੀਵਾਰ ਚਾਰ ਦਸ ਨੂੰ। ਫਿਰ ਆ ਰਿਹਾ ਇਹਦਾ ਡਰੋ ਜੀ ਤਿੰਨ ਕਰੋੜ ਦਾ ਤੇ ਸਾਰੇ ਦੁੱਖ ਤੋੜਦਾ।
ਓਕੇ।
ਜੈ ਸ਼੍ਰੀ ਰਾਮ ਦੀ ਕਿਰਪਾ ਹੋਣੀ ਹੈ। ਦੁਸ਼ਹਿਰਾ ਵੀ ਕਹਿ ਸਕਦੇ ਇਹਨੂੰ, ਪੂਜਾ ਬੰਪਰ ਜਿੰਦਾ ਡਰਾ ਏ ਗਿਆਰਾਂ ਦਸ ਨੂੰ, ਫਸਟ ਪ੍ਰਾਈਜ਼ ਤਿੰਨ ਕਰੋੜ।
ਹੂੰ
ਇਸ ਤੋਂ ਬਾਅਦ ਕਹਿਣਾ ਹੀ ਕੀ ਹੈ, ਪੰਜਾਬ ਸਰਕਾਰ ਚਾਹੁੰਦੀ ਹੈ ਹਰ ਬੰਦਾ ਆਪਣੇ ਸੁਪਨੇ ਪੂਰੇ ਕਰੇ ਤੇ ਉਹ ਵੀ ਆਪਣੀ ਕਿਸਮਤ ਅਜਮਾ ਕੇ ਬੱਚਿਆਂ ਦੇ ਪੜ੍ਹਾਈ ਤੇ ਕਿਤੇ ਖਰਚਾ ਕਰਨਾ ਤਾਂ ਕਰ ਸਕਦਾ ਹੈ। ਤੇ ਦੇਖੋ, ਪਹਿਲਾ ਨਾਮ ਗਿਆਰਾਂ ਕਰੋੜ ਦਾ ਜਿਹੜਾ ਨਾਂ ਨਿਕਲਣਾ ਗਰੰਟਿਡ। ਸਾਨੂੰ ਕਈ ਕਸਟਮਰ ਕਹਿੰਦੇ ਨੇ ਦੁਕਾਨ ਤੇ ਆ ਕੇ ਰਿਸ਼ਤੇਦਾਰਾਂ ਦਾ ਨਾਮ ਕੱਢ ਦਿੰਦੇ ਨੇ, ਇਹ ਤਾਂ ਆਦੀ ਕੱਢ ਲੈਂਦੇ ਨੇ, ਅਸੀਂ ਤਾਂ ਪੰਜ ਪੰਜ ਸੌ ਲਾ ਕੇ ਥੱਕ ਹੀ ਜਾਂਦੇ ਹਾਂ।
ਹੂੰ
ਪਰ ਨਹੀਂ, ਤੁਸੀਂ ਪਾਰਦਰਸ਼ੀ ਡਰਾ ਹੁੰਦਾ, ਲਾਈਵ ਡਰਾ YouTube ਤੇ ਫਿਰੋਜ਼ਪੁਰ ਰੋਡ ਲੁਧਿਆਣੇ ਡਰਾ ਨਿਕਲਦਾ, ਤੁਸੀਂ ਖੁਦ ਜਾ ਕੇ ਡਰਾ ਉੱਥੇ ਵੇਖ ਸਕਦੇ ਜੇ। ਬਿਲਕੁਲ ਪੰਜਾਬ ਸਰਕਾਰ ਡਰਾ ਕਰਦੀ ਗਰੰਟੀ ਦੇ ਨਾਲ। ਪਹਿਲਾ ਨਾਮ ਗਿਆਰਾਂ ਕਰੋੜ ਦੋ ਹਜ਼ਾਰ ਪੱਚੀ ਤੇ ਗੱਲ ਨਹੀਂ ਕੱਚੀ।
ਇੱਕ ਹੋਰ ਗੱਲ ਆ, ਪੰਜ ਸੌ ਦਾ ਲਾਤਾ ਟਿਕਟ ਤੁਸੀਂ ਪੰਜ ਸੌ ਦੀ ਕਹੀ, ਇਹਦੇ 'ਚ ਟੋਟਲ ਨਾਮ ਕਿੰਨੇ ਬੰਦਿਆਂ ਦੇ ਨਿਕਲਨੇ, ਉਹ ਵੀ ਥੋੜਾ ਜਿਹਾ ਕਲੀਅਰ ਕਰੋ।
ਟੋਟਲ ਨਾਮ ਨਿਕਲਨੇ ਵੀਰ ਜੀ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ।
ਬੰਦਿਆਂ ਦੇ, ਯਾਨੀ ਕਿ ਇੱਕ ਨੇ ਪੰਜ ਪੰਜ ਸੌ ਲਾਤਾ, ਜੇ ਉਹਦਾ ਮੇਨ ਗਿਆਰਾਂ ਕਰੋੜ ਨਹੀਂ ਨਿਕਲਦਾ, ਤਿੰਨ ਕਰੋੜ ਨਹੀਂ ਨਿਕਲਦਾ, ਡੇਢ ਕਰੋੜ ਨਹੀਂ ਨਿਕਲਦਾ, ਤਾਂ ਇੱਕ ਲੱਖ ਸਤਾਈ ਹਜ਼ਾਰ ਬੰਦਿਆਂ ਦੇ ਵਿੱਚ ਆ ਸਕਦਾ ਕੁਝ ਨਾ ਕੁਝ।
ਹਾਂਜੀ, ਪਹਿਲਾ ਨਾਮ, ਹਾਂਜੀ, ਇੱਕ ਲੱਖ ਸਤਾਈ ਤੋਂ ਪੱਚੀ ਨਾਮ ਨੇ। ਟੋਟਲ ਪ੍ਰਾਈਜ਼ ਅਮਾਉਂਟ ਹੈ ਸੈਂਤੀ ਕਰੋੜ ਰੁਪਈਆ ਵੰਡਣਾ ਇਸ ਵਾਰੀ ਪੰਜਾਬ ਸਰਕਾਰ ਨੇ ਦੀਵਾਲੀ ਦੇ। ਡੀਅਰ ਪੰਜਾਬ ਗਵਰਨਮੈਂਟ ਦੀ ਲਾਟਰੀ ਹੈ, ਲਾਈਵ ਡਰਾ ਹੁੰਦਾ ਹੈ। ਪਹਿਲਾ ਨਾਮ ਗਿਆਰਾਂ ਕਰੋੜ ਦਾ, ਤਿੰਨ ਨਾਮ ਕਰੋੜ ਦੇ, ਫਿਰ ਤਿੰਨ ਨਾਮ ਪੰਜਾਹ ਲੱਖ ਦੇ, ਦਸ ਲੱਖ ਦੇ, ਪੰਜ ਲੱਖ ਦੇ, ਹੋਰ ਵੀ ਬਹੁਤ ਸਾਰੇ ਨਾਮ। ਹਰ ਬੰਦਾ ਆਵੇ ਸ਼ਾਹ ਜੀ ਲੋਟਰੀ ਜਲਾਲਾਬਾਦ, ਖਾਸ ਕਰਕੇ ਜਲਾਲਾਬਾਦ ਨੂੰ ਅਪੀਲ ਹੈ, ਸ਼ਾਹ ਜੀ ਲੋਟਰੀ ਤੇ ਪਹੁੰਚੋ ਤੇ ਇਸ ਵਾਰ ਸ਼ਾਹ ਜੀ ਲੋਟਰੀ ਕੱਢੇਗੀ ਗਿਆਰਾਂ ਕਰੋੜ।
ਹੂੰ ਤਾਂ ਬਿਲਕੁਲ ਥੱਲੇ ਸਕਰੀਨ ਤੇ ਨੰਬਰ ਵੀ ਇਹਨਾਂ ਦੇ ਦਿੱਤੇ ਆ, ਐਡਰੈਸ ਵੀ ਦਿੱਤੇ ਆ। ਤੁਸੀਂ ਇਸ ਐਡਰੈਸ ਤੇ ਆ ਕੇ ਤੁਸੀਂ ਵੀ ਆਪਣੀ ਕਿਸਮਤ ਅਜਮਾ ਸਕਦੇ ਹੋ। ਦੀਵਾਲੀ ਤੇ ਦੁਸਹਿਰੇ ਤੇ ਬੰਪਰ ਲਗਾਤਾਰ ਚੱਲ ਰਹੇ ਨੇ। ਚੱਕ ਹਾਂ- ਹਾਂਜੀ
ਮਹਾਮਾਈ ਦੇ ਪਾਵਨ ਨਰਾਤੇ ਸੀਗੇ, ਮੈਨੂੰ ਉਮੀਦ ਸੀ ਵੀ ਨਰਾਤਿਆਂ 'ਚ ਮੇਰੇ ਕੋਲ ਜ਼ਰੂਰ ਨਾਮ ਨਿਕਲਣਾ।
ਹਾਂ ਨਿਕਲ ਆਏ।
ਜਦੋਂ ਸੋਮਵਾਰ ਨਰਾਤੇ ਸ਼ੁਰੂ ਹੋਏ, ਨੌ ਲੱਖ ਰਹਿ ਗਿਆ। ਮੈਂ ਕਿਹਾ ਮਹਾਮਾਈ ਨੌ ਲੱਖ ਰਹਿ ਗਿਆ, ਤੇ ਮੰਗਲਵਾਰ ਕੰਮ ਹੋ ਗਿਆ ਮੰਗਲ ਤੇ ਲੱਗ ਗਿਆ ਨੌ ਲੱਖ। ਤੇ ਮੈਂ ਕਹਿੰਦਾ ਮਈਆ ਤੇਰੀ ਚੁੰਨੀ ਨੂੰ ਸਤਾਰੇ ਲੱਗੇ ਹੋਏ ਨੇ, ਬਹੁਤ ਕਿਰਪਾ ਮਹਾਮਾਈ ਦੀ।
ਬਿਲਕੁਲ, ਤਾਂ ਥੱਲੇ ਨੰਬਰ ਔਰ ਐਡਰੈਸ ਦਿੱਤਾ ਹੋਇਆ, ਉਸ ਐਡਰੈਸ ਤੇ ਪਹੁੰਚ ਕੇ ਤੁਸੀਂ ਵੀ ਆਪਣੀ ਕਿਸਮਤ ਅਜਮਾ ਸਕਦੇ ਹੋ। ਚੱਕੋ ਵਹੀਕਲ, ਪਹੁੰਚੋ ਸ਼ਾਹਜੀ ਲੋਟਰੀ ਏਜੰਸੀ ਜਲਾਲਾਬਾਦ ਮੁਕਤਸਰ ਰੋਡ ਤੇ, ਔਰ ਹੋ ਸਕਦਾ ਹੈ ਅਗਲੇ ਕਰੋੜਪਤੀ ਜਾਂ ਲੱਖਪਤੀ ਤੁਸੀਂ ਹੋ।